ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਜੀ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਗਈ ਤਰੀਕ ਜੀ 11 ਅਪ੍ਰੈਲ ਤੇ 7:30 8 ਦਾ ਹੋ ਗਿਆ ਟਾਈਮ। ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਤੇ ਸੋਹਣਾ ਕਮੈਂਟ ਕਰਦਿਆ ਕਰੋ, ਲਾਈਵ ਕਹਿੰਦੀ ਹਾਂ ਮੈਂ, ਲਾਈਕ ਕਰਦਿਆ ਕਰੋ ਵੀਡੀਓ ਨੂੰ। ਤੇ ਥੋੜ੍ਹਾ ਹੀ ਘਰ ਦੇ ਕੰਮ ਕਾਰ ਹੋ ਚੁੱਕੇ ਆ, ਬਾਕੀ ਰਹਿੰਦੇ ਆ ਹਜੇ। ਤੇ ਤੁਹਾਨੂੰ ਪਤਾ ਵੀ 2 ਦਿਨ ਤੋਂ ਮੇਰੇ ਵਲੌਗ ਨਹੀਂ ਆਏ ਹੈਗੇ, ਕੋਈ ਸਿਹਤ ਠੀਕ ਨਹੀਂ ਸੀਗੀ। ਤੇ ਜਦੋਂ ਦੇਖੋ ਜੀ ਸਿਹਤ ਠੀਕ ਨਾ ਹੋਵੇ ਤਾਂ ਆਪਾਂ ਕੁਛ ਮਨ ਨਹੀਂ ਕਰਦਾ ਕੰਮ ਕਰਨ ਨੂੰ ਜਾਂ ਕਿੱਦਾਂ ਵੀ ਆ। ਪਰ ਇੱਕ ਗੱਲ ਆ, ਔਰਤ ਜਿੰਨੀ ਵੀ ਬਿਮਾਰ ਹੋਵੇ ਉਹਨੂੰ ਆਪਣੇ ਘਰ ਦੇ ਕੰਮ ਕਰਨੇ ਪੈਂਦੇ, ਰੋਟੀ ਪਕਾ ਕੇ ਤੇ ਉਹਨੂੰ ਖਾਣੀ ਪੈਂਦੀ ਹੈ ਨਾ। ਤੇ ਔਰਤ ਦੇ ਬਿਮਾਰ ਹੋਣ ਨਾਲ ਸਾਰਾ ਕੰਮ ਕਾਰ ਘਰ ਦਾ ਠੱਪ ਹੋ ਜਾਂਦਾ ਆ, ਇਹ ਵੀ ਗੱਲ ਪੱਕੀ ਹੈ ਨਾ। ਤੇ ਦੇਖੋ ਅੱਜ 11 ਅਪ੍ਰੈਲ ਹੋ ਗਈ ਤੇ ਪਰਸੋਂ ਨੂੰ ਵਿਸਾਖੀ ਆ ਗਈ ਆ। ਤੇ ਵਿਸਾਖੀ ਵੀ ਕਿਸੇ ਨੂੰ ਸੁੱਖ ਦੀ ਆਉਂਦੀ ਆ ਤੇ ਵਾਹਿਗੁਰੂ ਸਾਰਿਆਂ ਨੂੰ ਸੁੱਖ ਦੀ ਦੇਵੇ। ਤੇ ਕਿਤੇ ਕਿਤੇ ਉੱਦਾਂ ਕਹਿੰਦੇ ਮੀਂਹ ਪਿਆ, ਪਰ ਵਾਹਿਗੁਰੂ ਹੁਣ ਤਾਂ ਮਿਹਰ ਹੀ ਕਰੇ। ਹੁਣ ਤਾਂ ਕਣਕਾਂ ਜਿੱਦਾਂ ਕਹਿ ਲਓ ਬਾਹਰ ਪਈਆਂ ਆ ਨਾ, ਤੇ ਨਾ ਹੀ ਹੋਵੇ ਇੱਦਾਂ ਦਾ ਚਾਂਸ ਨਾ ਵੀ ਜ਼ਿਮੀਂਦਾਰਾਂ ਨੂੰ ਆਸਾਂ ਹੁੰਦੀਆਂ ਆ ਆਪਣੇ ਕਣਕ ਪੱਠੇ 'ਤੇ ਵੀ ਅਸੀਂ ਆਹ ਬਣਾਉਣਾ, ਅਸੀਂ ਉਹ ਚੀਜ਼ ਬਣਾਉਣੀ ਆ, ਕਿੱਦਾਂ ਵੀ ਹੈਗਾ ਨਾ ਵੀ ਆਪਣੇ ਅਸੀਂ ਲੋਨ ਤਾਰਨਾ ਆ, ਹਰੇਕ ਦੀ ਸਮੱਸਿਆ ਹੁੰਦੀ ਹੈ ਨਾ। ਇੱਦਾਂ ਆ। ਵਾਹਿਗੁਰੂ ਮਿਹਰ ਹੀ ਕਰੇ। ਬੱਦਲ ਤਾਂ ਉਹਦਾ ਹੋਇਆ ਲੱਗਦਾ ਆ। ਤੇ ਖੈਰ ਹੁਣ ਸਿਹਤ ਮੇਰੀ ਅੱਗੇ ਨਾਲੋਂ ਕਾਫੀ ਠੀਕ ਆ ਤੇ ਵਧੀਆ ਆ ਜੀ ਹੁਣ ਤਾਂ। ਤੇ ਠੰਡੀ ਠੰਡੀ ਹਵਾ ਚੱਲਣ ਡਈ ਆ, ਠੰਡੀ ਠੰਡੀ ਹਵਾ ਵਗਣ ਡਈ ਆ। ਤੇ ਵਿਸਾਖੀ ਵੀ ਕਿਸੇ ਕਿਸੇ ਨੂੰ ਚੰਗੀ ਆਉਂਦੀ ਆ ਜੀ, ਉਹ ਕਿਸੇ ਕਿਸੇ ਨੂੰ ਚੰਗੀ ਆਉਂਦੀ, ਪਰ ਆਉਣੀ ਚਾਹੀਦੀ ਆ ਜੀ। ਦੇਖੋ ਜੀ ਪਰਸੋਂ ਨੂੰ ਆਪਣੇ ਜਿੱਦਾਂ ਕਹਿ ਲਓ ਵੀ ਗੁਰਦੁਆਰਾ ਸਾਹਿਬ ਸਰੋਵਰ 'ਤੇ ਅਖੰਡ ਪਾਠ ਸਾਹਿਬ ਦੀ ਲੜੀ ਚੱਲਣੀ ਆ ਤੇ ਭੋਗ ਪੈਣੇ ਆ। ਤਾਂ ਦੇਖੋ ਬੱਦਲ, ਦੇਖੋ ਬੱਦਲ ਕਿੱਦਾਂ ਛਾਏ ਹੋਏ ਆ, ਜਿੱਦਾਂ ਘੋਰ ਬੱਦਲ ਇੱਕਦਮ। ਦੇਖੋ ਜੀ ਰੱਬ ਅੱਗੇ ਜ਼ੋਰ ਤਾਂ ਨਹੀਂ ਕੋਈ ਵੀ, ਜੋ ਉਹਨੇ ਕਰਨਾ ਉਹਨੇ ਕਰਕੇ ਰਹਿਣਾ ਆ। ਤੇ ਆਪਾਂ ਉਹਨੂੰ ਕਰਨ ਤੋਂ ਰੋਕ ਵੀ ਨਹੀਂ ਸਕਦੇ ਕਿ ਉਹ ਮਾਲਕ ਸਾਰਿਆਂ ਦਾ ਨਾ ਉਹ, ਤੇ ਜੋ ਉਹਨੂੰ ਚੰਗਾ ਲੱਗਦਾ ਉਹਨੇ ਉਹੀ ਕਰਨਾ। ਪਰ ਆਪਾਂ ਤਾਂ ਕਹਿੰਦੇ ਆ ਵੀ ਆਹ ਨਾ ਹੋਵੇ ਤਾਂ ਉਹ ਨਾ ਹੋਵੇ ਨਾ, ਤੇ ਇੱਦਾਂ ਵੀ ਹੈਗਾ ਆ। ਪਰ ਨਹੀਂ, ਜੋ ਪਰਮਾਤਮਾ ਦੇ ਰੰਗ ਆ। ਦੇਖੋ ਜੀ ਰਾਤ ਅਸੀਂ ਲਾਈਵ ਹੋਣ ਲੱਗੇ ਸੀਗੇ ਤੇ ਉਹ ਇੰਟਰਨੈਟ ਦੀ ਪ੍ਰੋਬਲਮ ਕਰਕੇ ਨਾ ਰੇਂਜ ਨਹੀਂ ਆਈ ਹੈਗੀ ਤੇ ਲਾਈਵ ਨਹੀਂ ਹੋ ਸਕੇ ਤੇ ਰੀਕਨੈਕਟਿੰਗ ਆਈ ਜਾਂਦਾ ਸੀਗਾ ਵਿੱਚ, ਰੇਂਜ ਟੁੱਟੀ ਜਾਂਦੀ ਸੀਗੀ ਤੇ ਪਤਾ ਨਹੀਂ ਕੀ ਚੱਕਰ ਸੀਗਾ।
ਤੇ ਉੱਦਾਂ ਵੈਸੇ ਅਸੀਂ ਲਾਈਵ 1 ਘੰਟਾ ਆਉਂਦੇ ਹੁੰਦੇ ਆ ਤੇ ਸ਼ਾਮ ਨੂੰ 6 ਵਜੇ ਮੇਰਾ ਵਲੌਗ ਆਉਂਦਾ ਹੁੰਦਾ ਤੇ ਮੈਂ 6 ਵਜੇ ਅਪਲੋਡ ਕਰਦੀ ਹੁੰਦੀ ਇਸ ਵਲੌਗ ਨੂੰ। ਤੇ ਤੁਸੀਂ ਸੁਣਾਓ, ਸਾਰੇ ਠੀਕ ਠਾਕ ਹੋ? ਵਧੀਆ ਹੋ? ਓਕੇ ਹੋ ਸਾਰੇ? ਦੇਖੋ, ਇਹ ਬਾਲਣ ਸੁੱਕਣਾ ਪਾਇਆ। ਉਹ ਤੁਸੀਂ ਮੇਰੀ ਨਾ ਮੋਟਾਪਾ ਘੱਟ ਕਰਨ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ ਉਸ ਵੀਡੀਓ ਨੂੰ, ਹਜੇ ਤੱਕ ਵਿਊਜ਼ ਆਈ ਜਾਂਦੇ ਉੱਤੇ। ਤੇ ਦੇਖੋ, ਜੇ ਆਪਾਂ ਇੰਨੀ ਮਿਹਨਤ ਕਰਦੇ ਹਾਂ ਤਾਂ ਆਪਣੀ ਮਿਹਨਤ ਬਾਹਰ ਆ ਜਾਵੇ ਤਾਂ ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਨਾ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਵੀ ਇਸ ਰਿਲੇਟਡ ਮੈਂ ਹੋਰ ਵੀ ਕੋਈ ਵੀਡੀਓ ਲੈ ਕੇ ਆਵਾਂ, ਹੈ ਨਾ, ਜਾਣੀ ਦੇਸੀ ਨੁਕਤੇ ਹੋ ਗਏ, ਘਰੇਲੂ ਨੁਸਖੇ ਹੋ ਗਏ ਨਾ, ਤੇ ਤੁਹਾਨੂੰ ਵਧੀਆ ਲੱਗਦੇ ਆ ਉਹ। ਤੇ ਹੋ ਸਕਦਾ ਸਾਡੇ ਜ਼ਰੀਏ ਕਿਸੇ ਦਾ, ਜਾਣੀ ਫੇਰ ਮੈਂ ਉਹੀ ਗੱਲ ਕਹਿੰਦੀ ਹਾਂ, ਭਲਾ ਹੋ ਸਕੇ, ਹੈ ਨਾ, ਵੀ ਕਿਸੇ ਦੇ ਅਸੀਂ ਕੰਮ ਆ ਸਕੀਏ ਤਾਂ ਸਾਡੇ ਨੁਕਤੇ, ਹੈ ਨਾ, ਬਿਨਾਂ ਪੈਸਿਆਂ ਤੋਂ ਤੁਹਾਨੂੰ ਚੀਜ਼ਾਂ ਚੰਗੀਆਂ ਲੱਗਦੀਆਂ ਹੋਣ ਨਾ, ਇਹ ਵੀ ਗੱਲ ਹੈ। ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ, ਮੈਂ ਕਿਸ ਟੌਪਿਕ ਤੇ ਵੀਡੀਓ ਲੈ ਕੇ ਆਵਾਂ ਹੋਰ, ਹੈ ਨਾ। ਸਾਡੇ ਪੱਕੇ ਪ੍ਰਬੰਧ ਆ ਕਾਲੂ ਸਵੀਟੀ ਹੁਣਾਂ ਨੂੰ ਬਹਿਣ ਨੂੰ। ਤੇ ਵਿਚਾਰਾ ਡੱਬੂ ਆਇਆ ਸੀਗਾ, ਇੱਕ ਦਿਨ ਬੈਠਾ ਹੀ, ਉਹ ਮੁੜ ਕੇ ਨਹੀਂ ਬੈਠਾ, ਉਹ ਚਲ ਗਿਆ ਫਿਰ, ਪਤਾ ਨਹੀਂ ਉਹਦਾ ਹਿਸਾਬ ਕਿਤਾਬ ਜਲਦੀ ਪੂਰਾ ਹੋ ਗਿਆ। ਤੇ ਹੋਰ ਸਾਡੇ ਜਿਹੜੇ ਜਾਨਵਰ ਰੱਖੇ ਹੋਏ ਉਹ ਬਹਿੰਦੇ ਆ ਨਾ, ਆਹ ਬੈੱਡ ਦਿੱਤਾ ਉਹਨਾਂ ਨਾਲ, ਬਿਸਤਰਾ ਵੀ ਹੈਗਾ ਆ। ਤੇ ਬੜੇ ਆਰਾਮ ਨਾਲ ਬਹਿ ਜਾਂਦੇ ਇੱਥੇ, ਮੀਂਹ 'ਚ ਵੀ, ਧੁੱਪ 'ਚ ਵੀ, ਹੈ ਨਾ। ਸੋ ਇੱਦਾਂ ਆ। ਤੇ ਵਿਸਾਖੀ ਤੇ ਹੀ ਜਾਈਦਾ ਨਹੀਂ ਕਰਤਾਰਪੁਰ ਐਤਕੀਂ, ਤੇ ਹਰ ਵਾਰੀ ਨਹੀਂ ਜਾਈਦਾ, ਤਾਂ ਆਪਣੇ ਪਿੰਡ ਹੀ ਵਿਸਾਖੀ ਲੱਗਦੀ ਆ, ਆਪਾਂ ਪਿੰਡ ਹੀ ਆਪਣੀ ਵਿਸਾਖੀ ਦੇਖੀ ਦੀ ਆ। ਤੇ ਚਲੋ ਖੈਰ ਵਧੀਆ ਲੱਗਦਾ ਆ। ਦੂਰ ਦੂਰ ਤੱਕ ਨਾ ਜਿੱਦਾਂ ਕਹਿ ਲਓ ਧੁੰਦ ਧੁੰਦ ਖੇਤਾਂ 'ਚ ਲੱਗਦੀ ਆ। ਡਾਕਟਰ ਸਾਹਿਬ ਤੇ ਲਾਲ ਗਏ ਆ ਖੂਹ ਨੂੰ। ਥੋੜ੍ਹੀ ਜਿਹੀ ਮੱਕੀ ਬੀਜਣੀ ਸੀਗੀ ਤੇ ਉਹ ਜੇ ਹੋ ਸਕੇ ਤੁਹਾਨੂੰ ਦਿਖਾਵਾਂਗੇ। ਤੇ ਚਲੋ ਘਰ ਦੇ ਕੰਮ ਹੁਣ ਕਰ ਲਈਏ। ਵਲੌਗ ਸਟਾਰਟ ਕਰ ਲਿਆ ਆਪਾਂ, ਸ਼ੁਰੂਆਤ ਕਰ ਲਈ ਸਵੇਰ ਤੋਂ ਵਲੌਗ ਦੀ। ਤੇ ਚੱਲਦੇ ਨਾਲ ਨਾਲ ਤੁਹਾਨੂੰ ਲੈ ਕੇ। ਹਾਂਜੀ, ਦੇਖੋ ਜੀ ਮੀਂਹ ਤੇ ਕਿਹੜੇ ਮੌਸਮ ਦਾ ਮੀਂਹ ਆ, ਰੱਬ ਹੀ ਜ਼ਿਮੀਂਦਾਰਾਂ ਨੂੰ ਬਹੁਤ ਤੰਗ ਕਰਦਾ ਆ। ਤੇ ਜਦੋਂ ਜ਼ਿਮੀਂਦਾਰ ਮੰਗਦਾ ਨਾ ਪਾਣੀ, ਉਦੋਂ ਰੱਬ ਨੇ ਮੀਂਹ ਪਾਉਣਾ ਨਹੀਂ ਹੁੰਦਾ, ਜਦੋਂ ਪਾਣੀ ਲਾਉਣੇ ਹੁੰਦੇ ਕਣਕਾਂ ਨੂੰ। ਤੇ ਹੁਣ ਦੇਖੋ ਜੀ ਰੱਬ ਦੇ ਰੰਗ, ਜਿੱਥੇ ਉਹ ਰੱਖੇ ਉੱਥੇ ਰਹਿਣਾ ਪੈਂਦਾ। ਤੇ ਦੱਸਿਆ ਜੇ ਮੀਂਹ ਹਨੇਰੀ ਦਾ ਵੀ ਮੀਂਹ ਹਨੇਰੀ ਆਉਣੀ ਆ ਅੱਜ। ਤੇ ਕਣੀ ਆਈ ਜਾਂਦੀ ਹੈ, ਨਾਲ ਬੱਦਲ ਵੀ ਗਰਜੀ ਜਾਣ ਡਿਆ ਆ। ਦੇਖੋ ਬੱਦਲ ਕਿੰਨਾ ਉੱਪਰ।
ਤੇ ਕਣੀਆਂ ਕਣੀਆਂ ਪਈ ਜਾਂਦੀਆਂ ਤੇ ਜੋ ਉਹਨੇ ਕਰਨਾ ਉਹ ਹੋ ਕੇ ਰਹਿਣਾ ਆ। ਤੇ ਵਾਹਿਗੁਰੂ ਇਹ ਤੋਂ ਜ਼ਿਆਦਾ ਨਾ ਕਰੇ ਹੈ ਨਾ ਮੀਂਹ ਦਾ ਪ੍ਰੋਗਰਾਮ, ਤੇ ਜਿੱਥੇ ਹੈਗਾ ਇੱਥੇ ਸਮੇਟ ਦੇਵੇ ਇਹਨੂੰ। ਆਹੀ ਟਾਈਮ ਮਾੜਾ ਜੀ ਜ਼ਿਮੀਂਦਾਰ, ਹਰੇਕ ਪਾਸਿਓਂ ਮਰਦਾ ਜ਼ਿਮੀਂਦਾਰ। ਮੰਡੀਆਂ 'ਚ ਵੀ ਰੁਲਦਾ ਆ ਤੇ ਆਹ ਮੀਂਹ ਕਣੀ ਵੀ। ਇਸੇ ਲਈ ਕਹਿੰਦੇ ਨਾ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ, ਹੈ ਨਾ। ਤੇ ਇੱਕ ਇਹ ਵੀ ਗੱਲ ਆ, ਜ਼ਿਮੀਂਦਾਰ ਅੰਨ ਉਗਾਊਗਾ ਤਾਂ ਫੇਰ ਹੀ ਸਾਰੇ ਖਾਣਗੇ। ਤਾਂਹੀਓ ਕਹਿੰਦੇ ਜ਼ਿਮੀਂਦਾਰ ਨੂੰ, ਕਿਸਾਨ ਨੂੰ ਅੰਨਦਾਤਾ, ਹੈ ਨਾ। ਇਹ ਅੰਨ ਦਾ ਦਾਤਾ ਇਹ ਸਾਰਿਆਂ ਨੂੰ ਪਾਲਦਾ ਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ। ਤੇ ਆਹ ਦੇਖੋ, ਤੁਹਾਨੂੰ ਸੁਣਦਾ ਹੋਊਗਾ, ਸੁਣਾਈ ਦਿੰਦਾ ਹੋਊਗਾ ਬੱਦਲ ਦੀ ਗਰਜ, ਕਿੱਦਾਂ ਬੱਦਲ ਗਰਜਦਾ ਹੋਇਆ। ਤੇ ਗਹਿਰ ਗਹਿਰ ਜਿਹੀ ਚੜ੍ਹੀ ਸੀ, ਲੱਗਦਾ ਸੀ ਮੀਂਹ ਆਉਣਾ ਆ। ਚਲੋ ਖੈਰ, ਪਰਮਾਤਮਾ ਦੇ ਰੰਗ ਆ, ਉਹਦੀ ਮਰਜ਼ੀ ਤੋਂ ਬਗੈਰ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ। ਤੇਜ਼ ਹੋ ਗਿਆ ਮੀਂਹ ਜ਼ਿਆਦਾ, ਕਣਕਾਂ ਪੱਕੀਆਂ ਪਈਆਂ ਬਾਹਰ, ਦਿਨ ਵਿਸਾਖੀ ਦੇ ਆਏ ਆ। ਇੱਧਰ ਦੁੱਧ ਉਬਲਦਾ ਪਿਆ ਆ। ਦੇਖੋ, ਦੁੱਧ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਨਾ, ਜਿਹਨੇ ਦੁੱਧ ਉਬਲਦਾ ਸਾਂਭ ਲਿਆ, ਉਹਨੇ ਸਾਰਾ ਕੁਝ ਸਾਂਭ ਲਿਆ। ਦੁੱਧ ਸਾਂਭਣਾ ਨਾ, ਜਾਣੀ ਨਿਗਾਹ ਰੱਖਣੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਮਾੜਾ ਜਿਹਾ ਅੱਖ ਦੇ ਝਮੱਕੇ ਪਰੇ ਹੋਵੋ, ਨਾਲ ਹੀ ਦੁੱਧ ਉਬਲ ਕੇ ਥੱਲੇ ਇੱਦਾਂ ਹੋ ਜਾਂਦੀ ਆ। ਦੇਖੋ, ਦੁੱਧ ਇੱਕਦਮ ਮੱਝ ਦੇ ਨਾਲ ਦਾ ਦੁੱਧ ਆ, ਇੱਕਦਮ ਮੱਝ ਵਰਗਾ ਲੱਗਦਾ ਦੁੱਧ ਹੈਗਾ, ਪਰ ਗਾਈਂ ਮੇਰੀ ਗਾਈਂ ਦਾ ਆ ਤੇ ਹੈਗਾ ਸੰਘਣਾ ਆ। ਤੇ ਦੇਖੋ ਜੀ, ਮਿੰਟੋ ਮਿੰਟੀ ਤਾਂਹ ਨੂੰ ਆ ਜਾਣਾ ਆ। ਤੇ ਕੋਲ ਖੜ੍ਹੇ ਹੋ ਕੇ ਉਬਾਲਣਾ ਚਾਹੀਦਾ। ਆਪਾਂ ਨਾ ਰੱਖ ਕੇ ਦੁੱਧ ਹੋਰ ਕੋਈ ਕੰਮ ਕਾਰ ਕਰਨ ਲੱਗ ਪੈਂਦੇ ਹਾਂ, ਪਰ ਨਹੀਂ, ਆਪਣੇ ਲਈ ਬਹੁਤ ਗਲਤ ਸਾਬਤ ਹੁੰਦਾ ਇਹ। ਇਹ ਲਓ ਜੀ, ਆ ਗਿਆ ਉੱਪਰ, ਕਰ ਦਿਓ ਗੈਸ ਬੰਦ। ਓਏ, ਉਬਲ ਗਿਆ, ਉਬਲ ਗਿਆ, ਪਰ ਨਹੀਂ, ਨਹੀਂ, ਰਹਿ ਗਿਆ, ਰਹਿ ਗਿਆ, ਰਹਿ ਗਿਆ। ਥੋੜ੍ਹਾ ਜਿਹਾ ਬਾਹਰ ਗਿਆ, ਜਿਹੜਾ ਆਪਣੇ ਕਰਮਾਂ 'ਚ ਨਹੀਂ ਸੀ ਨਾ। ਚਲੋ, ਢੱਕ ਦਿਓ ਇਹਨੂੰ ਤੇ ਇਹ ਰੱਖਤਾ ਸਾਹਮਣੇ। ਔਨ ਕੀਤੀ ਸੀ ਵੀਡੀਓ।
ਹਾਂਜੀ, ਸਾਡੇ ਗੈਸਟ ਆ ਗਏ, ਅਚਾਨਕ ਹੀ ਆ ਗਏ ਤੇ ਵਧੀਆ ਹੋਇਆ, ਮੇਲ ਮਿਲਾਪ ਹੋ ਗਿਆ। ਇਹ ਸਾਡੇ ਹੈਗਾ ਭੂਆ ਜੀ ਦਾ ਪੋਤਾ, ਇਹ ਹੈਗੀ ਆ ਸਾਡੀ ਭੂਆ ਜੀ ਦੀ ਪੋਤ ਨੂੰਹ, ਬਹੁਤ ਚਿਰ ਬਾਅਦ ਆਏ ਆ ਇਹ। ਵਿਚਾਰੇ ਪਹਿਲੀ ਵਾਰੀ ਆਏ ਆ, ਚਲੋ ਇਹ ਤਾਂ ਇੱਕ ਦੋ ਵਾਰੀ ਆ ਚੁੱਕੇ ਪਹਿਲਾਂ। ਇਸ ਕਰਕੇ ਰਿਸ਼ਤੇਦਾਰੀਆਂ ਜਿਹੜੀਆਂ ਹੁੰਦੀਆਂ ਮਿਲ ਜਾਂਦੀਆਂ ਹੁੰਦੀਆਂ ਆ।
ਰਿਸ਼ਤੇਦਾਰੀ ਦੂਰ ਦੀ ਪਰ ਤਾਜ਼ੀ ਕੀਤੀ, ਨਵੀਂ ਕੀਤੀ।
ਤੇ ਦੂਰ ਦੀ ਕੋਈ ਏਡੀ ਖਾਸ ਨਹੀਂ ਹੈਗੀ, ਭੂਆ ਦੇ ਪੋਤੇ ਆ, ਦੂਰ ਦੀ ਨਹੀਂ ਹੁੰਦੀ ਹੈਗੀ। ਚਲੋ ਵਧੀਆ ਗੱਲ ਆ, ਆਏ ਆ, ਟਾਈਮ ਕੱਢਿਆ ਇਹਨੇ, ਸਾਡੇ ਕੋਲ ਪਹੁੰਚੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਤੇ ਇਹ ਵੀ ਦੱਸੋ ਪਿੰਡੋਂ ਕਿਹੜੇ ਆਏ ਆ ਨਾ?
ਇਹ ਹੈਗੇ ਆ ਮੌਲ ਸਾਹਿਬ ਤੋਂ ਫਿਲੌਰ ਲਾਗੇ, ਮਾਤਾ ਗੰਗਾ ਜੀ ਦਾ ਪਿੰਡ ਸੀਗਾ, ਉਹ ਗੁਰੂ ਅਰਜਨ ਦੇਵ ਸਾਹਿਬ ਨੂੰ ਵਿਆਹੁਣ ਗਏ ਸੀ ਉੱਥੇ, ਉਸ ਪਿੰਡ ਤੋਂ ਆਏ ਆ, ਉਸ ਪਿੰਡ ਤੋਂ ਵਲੌਗ ਕਰਦੇ ਆ। ਤੇ ਬਹੁਤ ਵਧੀਆ ਫੈਮਿਲੀ ਵਧੀਆ ਆ।
ਬਾਕੀ ਵੀ ਵਧੀਆ ਫੈਮਿਲੀ ਆ, ਉਹ ਵੀ ਸਾਡੇ ਵਲੌਗ
ਤੇ ਹੋਰ ਵੀ ਉੱਥੇ ਸਾਡੇ ਘਰ ਹੈਗੇ ਆ ਭੂਆ ਦੇ ਮੁੰਡਿਆਂ ਦੇ, ਚਲੋ ਉੱਥੇ ਹੀ ਉਹ ਵੀ ਆਉਂਦੇ ਹੁੰਦੇ ਆ। ਤੇ ਇਹ ਅੱਜ ਸਪੈਸ਼ਲੀ ਆ ਗਏ।
ਬਹੁਤ ਵਧੀਆ।
ਫੋਨ ਕੀਤਾ ਇਹਨਾਂ ਨੇ, ਮੈਂ ਕਿਹਾ ਚਲੋ ਆਓ, ਕੋਈ ਗੱਲ, ਘਰੇ ਹੀ ਆ ਆਪਾਂ। ਤੇ ਹੁਣ ਮੇਲ ਜੋਲ ਹੋ ਗਿਆ ਆ, ਤਿਆਰੀ ਆ ਜਾਣ ਦੀ।
ਬਸ ਤਿਆਰੀ ਤੇ ਬਹੁਤ ਸੋਹਣਾ ਲੱਗਦਾ ਕੋਈ ਭੈਣ ਭਰਾ ਆਵੇ ਤੇ ਵਧੀਆ ਲੱਗਦਾ, ਰਿਸ਼ਤੇਦਾਰ ਨੂੰ ਮਿਲਣ ਦੀ ਹੁੰਦੀ ਹੈ ਨਾ ਅੱਜ ਕੱਲ੍ਹ ਦੇ ਟਾਈਮ ਵਿੱਚ ਆਪਣੇ ਆਪਣੇ
ਤੇ ਬਾਕੀ ਮੌਸਮ ਵੀ ਖਰਾਬ ਹੈ, ਇਸ ਕਰਕੇ ਜਾਣਾ ਵੀ ਦੂਰ ਆ ਤੇ ਬਹੁਤਾ ਰੋਕ ਨਹੀਂ ਪਾਉਂਦੇ ਹੈਗੇ।
ਹਾਂਜੀ।
ਕਿਉਂ ਮੀਂਹ ਹਨੇਰੀ ਦੱਸਿਆ ਹੋਇਆ ਆ ਤੇ ਜਾਣਾ ਹੀ ਫਿਲੌਰ ਤੇ ਲਾਗੇ ਆ।
ਤੇ ਬਹੁਤ ਬਹੁਤ
ਹੌਲੀ ਜਾਇਓ, ਕੋਈ ਗੱਲ ਨਹੀਂ, ਕਾਹਲੀ ਨਹੀਂ, ਆਸਤਾ ਆਸਤਾ ਜਾਇਓ।
ਸਾਨੂੰ ਖੁਸ਼ੀ
ਟ੍ਰੈਫਿਕ ਬਹੁਤ ਹੁੰਦੀ ਆ। ਚਲੋ ਇਹ ਅੱਜ ਆਇਆ, ਗਾਂਹ ਵੀ ਆਉਣਗੇ।
ਹਾਂ, ਸਹੀ ਗੱਲ ਹੈ।
ਗਾਂਹ ਨਿਆਣੇ ਵੀ ਲੈ ਕੇ ਆਉਣਗੇ।
ਅਸੀਂ ਵੀ ਜਾਵਾਂਗੇ ਤੇ ਵੀ ਆਉਂਦੇ ਆ।
ਵਲੌਗ ਬਹੁਤ ਦੇਖਦੇ ਆ ਇਹ।
ਤੇ ਦੂਜੇ
ਇਸ ਕਰਕੇ ਨਾ ਤਾਂ।
ਕੌਣ, ਬਿੰਦਰ ਆ?
ਦੂਜੇ ਵੀ ਮਤਲਬ ਭੈਣ ਭਰਾ ਆਉਂਦੇ ਸਾਡੇ ਵਲੌਗ 'ਚ ਦੇਖਦੇ ਆ, ਕਮੈਂਟ ਛੱਡਦੇ ਹੁੰਦੇ ਆ ਤੇ ਸੋਹਣਾ ਲੱਗਦਾ ਹੈ ਨਾ, ਆਪਣੇ ਰਿਸ਼ਤੇਦਾਰ ਸਾਨੂੰ ਜਦੋਂ ਦੇਖਦੇ ਆ ਖੁਸ਼ੀ ਬੜੀ ਹੁੰਦੀ ਆ ਨਾ। ਹੋਰ ਸਾਡੇ ਸਬਸਕ੍ਰਾਈਬਰ ਵਿਊਅਰ ਸਾਨੂੰ ਦੇਖਦੇ, ਚਲੋ ਵਧੀਆ ਲੱਗਦਾ ਹੈ। ਜਦੋਂ ਸਾਨੂੰ ਆਪਣੇ ਸਾਡੇ ਦੇਖਦੇ ਨਾ, ਉਹ ਸਾਰੇ ਜ਼ਿਆਦਾ ਖੁਸ਼ੀ ਵੱਧ ਜਾਂਦੀ ਆ। ਤੇ ਹੁਣ ਚੱਲਦੇ ਆ। ਚਲੋ ਜੀ, ਹੁਣ ਤਿਆਰੀ ਕਰੋ।
ਚਲੋ ਠੀਕ ਹੈ।
ਤੇ ਬਹੁਤ ਖੁਸ਼ੀ ਹੋਈ ਆ, ਆਏ ਆ ਤੇ ਫਿਰ ਕੋਈ ਆਉਂਦਾ ਆ ਤੇ ਇਦਾਂ ਨਹੀਂ ਆ ਹੁੰਦਾ ਹੈਗਾ।
ਬਾਕੀ ਤੁਹਾਨੂੰ ਦੱਸਾਂਗੇ ਸਵੀਟੀ ਦਾ ਆਉਂਦੇ ਸਮੇਂ ਦਾ ਕੀ ਆ।
ਸਵੀਟੀ ਦੇ ਵਾਸਤੇ ਨਾ ਬੂਹੇ ਮੂਹਰੇ ਬੈਠੀ ਆ।
ਇਹ ਸੁੱਤੀ ਰਹਿੰਦੀ ਆ, ਹੁਣ ਜਾਣਾ ਨਹੀਂ, ਗੁਰਦੁਆਰਾ ਜਾਣਾ ਸਾਡੇ ਨਾਲ ਮੱਥਾ ਟੇਕਣ।
ਆ ਸੀਗਾ ਸ਼ਾਮ ਨੂੰ ਸਾਡੇ ਨਾਲ ਹੀ ਰਹਿਣਾ ਇਹਨੇ। ਤੇ ਚਲੋ ਬਹੁਤ ਖੁਸ਼ੀ ਹੋਈ ਸਾਨੂੰ। ਤੇ ਜਾਣੀ ਇਹਨਾਂ ਨੇ ਸਾਨੂੰ ਦਿੱਤਾ ਸਰਪ੍ਰਾਈਜ਼, ਦੱਸਿਆ ਨਹੀਂ ਸਾਨੂੰ ਆਉਣ ਲੱਗਿਆਂ ਨੇ ਇਹਨਾਂ ਨੇ। ਸਰਪ੍ਰਾਈਜ਼ ਹੋ ਗਿਆ ਵੀ ਅਸੀਂ ਆਏ ਆ ਨਾ। ਬਸ ਹੁਣ ਚੱਲੇ ਆ ਤੇ ਵਧੀਆ ਲੱਗਦਾ ਆ ਕੋਈ ਆ ਵੀ ਜਾਵੇ ਭੈਣ ਭਰਾ ਹਨਾ, ਤੇ ਠੀਕ
ਪ੍ਰਿੰਟਰ ਤੇਰੇ ਘਰ ਪਿਆ ਤੇ ਤੇਰੇ ਘਰ ਪਿਆ ਆ?
ਅੱਜ ਸਰੋਵਰ ਤੇ।
ਹੈਗੀ ਆ।
ਚਲੋ ਠੀਕ ਹੈ।
ਚਲੋ ਠੀਕ ਹੈ ਜੀ, ਓਕੇ।
ਚੰਗਾ ਜੀ। ਉਹ
ਤਿਆਰੀ ਆ ਜਾਣ ਦੀ।
ਬਾਕੀ ਰੋਡ ਪਰ ਕੋਈ ਗੱਲ ਨਹੀਂ।
ਚਲੋ ਤੁਹਾਨੂੰ ਜਾਂਦੇ ਨੂੰ ਦਿਖਾਉਣੀ ਆ। ਇੱਧਰ ਦੀ ਆਏ ਹੋਣੇ ਪਹਿਲਾਂ ਨਾ।
ਉੱਥੇ ਛੱਡ ਕੇ ਆ ਮੋਟਰ।
ਚਲੋ ਆ ਜਾਓ, ਆ ਜਾਓ, ਆ ਜਾਓ। ਨਕਸ਼ਾ ਸਾਡਾ ਆਹੀ ਬਦਲਿਆ ਹੈ, ਹਵੇਲੀ ਦਾ ਗੇਟ ਲਾਇਆ ਹੁਣ ਅਸੀਂ।
ਤੁਹਾਡੀ ਉਹ ਹਵੇਲੀ ਚਾਚੀ ਜੀ?
ਹਾਂਜੀ, ਇਹ ਆ ਬਾਬੇ ਦੀ ਜਗ੍ਹਾ, ਅੱਛਾ। ਜਿਹੜਾ ਸਾਲ ਬਾਅਦ ਪ੍ਰੋਗਰਾਮ ਹੁੰਦਾ ਨਾ, ਕਰਾਉਂਦੇ ਹੁੰਦੇ ਆ। ਤੇ ਦੇਖਿਓ, ਸਾਡੇ ਵਲੌਗ ਦੇਖਿਓ ਜਾ ਕੇ, ਤੁਹਾਨੂੰ ਫਿਰ ਐਡਿਟ ਕਰਕੇ ਫਿਰ ਮੈਂ ਕਰੂੰਗੀ ਅਪਲੋਡ, ਹੈ ਨਾ? ਸਹੀ ਗੱਲ, ਸਾਰਿਆਂ ਨੂੰ ਚੱਲ ਜਾਂਦਾ ਨਾ ਵੀ ਅਪਲੋਡ ਕਰ। ਚੰਗਾ ਭਾਜੀ, ਹਾਂ, ਬਸ ਆਉਂਦੇ ਜਾਂਦੇ ਰਿਹਾ ਕਰੋ ਨਾ। ਹਾਂ, ਠੀਕ ਹੈ ਜੀ, ਬਾਏ ਬਾਏ। ਓਕੇ ਜੀ। ਚਲ ਗਏ ਜੀ ਪ੍ਰਾਹੁਣੇ ਹੁਣ ਤੇ ਬਾਏ ਬਾਏ। ਅਚਾਨਕ ਆਏ ਸੀਗੇ ਤੇ ਚਲ ਗਏ ਹੁਣ। ਵਧੀਆ ਲੱਗਦਾ ਆਪਣੀ ਰਿਸ਼ਤੇਦਾਰੀ ਕੋਈ ਮਿਲੇ ਗਿਲੇ, ਹੈ ਨਾ, ਤੇ ਰਿਸ਼ਤੇਦਾਰੀ ਮਿਲਦਿਆਂ ਦੀ ਹੁੰਦੀ ਆ। ਸਾਨੂੰ ਨਵਿਆਂ ਵਾਂਗੂ ਰਿਸ਼ਤੇਦਾਰ ਮਿਲਦੇ ਆ ਨਾ, ਜਿਹੜੇ ਪੁਰਾਣੇ ਆ। ਜਿਹੜੇ ਸਾਡੇ ਨਵੇਂ ਆ, ਉਹ ਸਾਨੂੰ ਛੱਡੀ ਜਾ ਰਹੇ। ਚਲੋ ਖੈਰ, ਅਸੀਂ ਵੀ ਛੱਡ ਦਈਦਾ ਜਿਹੜਾ ਸਾਨੂੰ ਛੱਡੇ, ਐਡੀ ਵੀ ਨਹੀਂ ਗੱਲ ਹੈਗੀ। ਤੇ ਚਿਰ ਦੇ ਆਏ ਸੀਗੇ। ਕਿੱਦਾਂ ਮਾਤਾ, ਠੀਕ ਆ?
ਫੋਟੋ ਲਾਉਣੀ ਆ?
ਹਾਂ, ਹੋਰ। ਹਾਂਜੀ, ਰਿਸ਼ਤੇਦਾਰ ਆਪਣੇ ਚਲ ਗਏ, ਮੌ ਸਾਹਿਬ ਤੇ ਫਿਲੌਰ ਦੇ ਲਾਗਿਓਂ ਆਏ ਸੀਗੇ। ਤੇ ਚਲੋ ਵਧੀਆ ਲੱਗਦਾ, ਬਹੁਤ ਸੋਹਣਾ ਲੱਗਦਾ ਜੇ ਕੋਈ ਭੈਣ ਭਰਾ ਆਵੇ ਕਿਸੇ ਨੂੰ ਮਿਲਣ, ਹੈ ਨਾ, ਜਾਂ ਕਿੱਦਾਂ ਵੀ ਹੈਗਾ ਆ, ਤੇ ਠੀਕ ਲੱਗਦਾ ਆ। ਤਾਂ ਅਸੀਂ ਵੀ ਜਾਵਾਂਗੇ ਮਿਲਣ ਉਹਨਾਂ ਨੂੰ, ਜਾਵਾਂਗੇ ਵਾਢੀਆਂ ਤੋਂ ਬਾਅਦ ਕੰਮ ਕੁਮ ਨਿਬੇੜ ਕੇ, ਹੈ ਨਾ। ਤੇ ਮੈਂ ਇੱਥੇ ਲਾਗੇ ਜਿੱਦਾਂ ਕਹਿ ਲਓ ਵੀ ਡੈਥ ਹੋਈ ਸੀ ਉੱਥੇ ਮਕਾਨ 'ਚ, ਉੱਥੇ ਗਈ ਸੀ। ਉੱਥੋਂ ਆ ਕੇ ਫਿਰ ਮੈਂ ਫਟਾਫਟ ਚਾਹ ਬਣਾਈ, ਚਾਹ ਬਣਾ ਕੇ ਫਿਰ ਰੋਟੀ ਜਿੰਨੀ ਜੋਗੇ ਸੀ ਉਨੀ ਤਿਆਰ ਕੀਤੀ ਫਟਾਫਟ, ਹੈ ਨਾ। ਤੇ ਸਰਪ੍ਰਾਈਜ਼ ਤਾਂ ਹੋਇਆ ਸੀਗਾ ਆਉਣ ਦਾ ਨਾ, ਦੱਸਿਆ ਨਹੀਂ ਉਹਨਾਂ ਨੇ ਸਾਨੂੰ ਸਵੇਰ ਦਾ ਵੀ, ਤੇ ਅਚਾਨਕ ਸਰਪ੍ਰਾਈਜ਼ ਹੋ ਗਿਆ। ਚਲੋ ਖੈਰ, ਤੇ ਆਹ ਬਣਾਈ ਸੀ ਖੀਰ, ਤੇ ਆਹ ਦੇਖੋ, ਤੇ ਚੌਲ ਤਾਂ ਮੈਂ ਕਿਹਾ ਰੋਜ਼ ਹੀ ਖਾਈਦੇ ਆ, ਤੇ ਅੱਜ ਖਾਂਦੇ ਆ ਖੀਰ। ਕਿਉਂਕਿ ਦੇਖੋ ਜੀ, ਕੋਈ ਖਾਣ ਪੀਣ ਦਾ ਕੋਈ ਨਹੀਂ ਭੁੱਖਾ ਹੁੰਦਾ, ਇਹ ਸਿਰਫ ਪਿਆਰ ਹੁੰਦਾ ਨਾ। ਤੇ ਸਾਰੇ ਆਪਾਂ ਆਪਣੇ ਘਰ ਹੀ ਖਾਂਦੇ ਹੀ ਆ ਨਾ, ਫਿਰ ਪਿਆਰ ਦੀ ਗੱਲ ਹੁੰਦੀ ਆ। ਜੋ ਕੋਈ ਪਿਆਰ ਨਾਲ ਆਪਾਂ ਨੂੰ ਮਿਲਦਾ, ਉਹਨੂੰ ਮਿਲਣਾ ਚਾਹੀਦਾ ਆ। ਇਹ ਨਹੀਂ ਰਿਸ਼ਤੇਦਾਰੀ ਦੂਰ ਦੀ ਦੇਖਣੀ ਚਾਹੀਦੀ, ਸਾਡੇ ਦੂਰ ਦੀ ਰਿਸ਼ਤੇਦਾਰੀ, ਸਾਡੇ ਨੇੜੇ ਦੀ ਰਿਸ਼ਤੇਦਾਰੀ, ਗੱਲ ਪਿਆਰ ਦੀ ਹੁੰਦੀ ਆ। ਤੇ ਸੋ ਇਹ ਗੱਲ ਆ ਕਿ ਡਾਕਟਰ ਸਾਹਿਬ ਗਏ ਆ ਸਰੋਵਰ ਤੇ, ਨਾਲ ਉਹਨਾਂ ਦਾ ਫਰੈਂਡ ਆ, ਤੇ ਅੱਜ ਜਲੇਬੀਆਂ ਦਾ ਲੰਗਰ ਲਾਉਣਾ ਰਾਤ ਨੂੰ, ਜਾਣੀ ਹੁਣ ਤਿਆਰੀ ਪੂਰੀ ਕਰਦੇ ਪਏ ਆ। ਉਹਨੇ ਜਲੇਬੀਆਂ ਤਿਆਰ ਕਰਨੀਆਂ, ਤਿਆਰ ਕਰਕੇ ਫਿਰ ਸੰਗਤ ਨੂੰ ਸ਼ਾਮ ਨੂੰ ਜਾਣੀ ਸੇਵਾ ਕਰਨੀ ਆ, ਜਲੇਬੀਆਂ ਲੰਗਰ ਲਾਉਣਾ ਆ। ਤੇ ਇਹ ਵੀ ਸੇਵਾ ਹੁੰਦੀ ਬਹੁਤ ਵੱਡੀ ਜੀ। ਤੇ ਉਹ ਚੱਲ ਕੇ ਮੈਂ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਤੇ ਆ, ਪੱਠੇ ਪਾ ਕੇ ਤੇ ਹੁਣ ਮੈਂ ਕਿਹਾ ਚਲੋ ਖੀਰ ਖਾ ਲਵਾਂ। ਤੇ ਆਹ ਦੇਖੋ ਜੀ, ਆਹ ਖੀਰ ਲੱਗਦੀ ਨਾ ਤੁਹਾਨੂੰ ਪਤਲੀ ਪਤਲੀ।
ਸ਼ਾਮ ਜਾਵਾਂ ਗੁਰਦੁਆਰਾ ਸਾਹਿਬ ਤੇ ਅੱਜ ਵਿਸਾਖੀ ਦੇ ਮਤਲਬ ਗੁਰਦੁਆਰਾ ਸਾਹਿਬ ਵੱਲੋਂ ਅਖੰਡ ਪਾਠ ਸਾਹਿਬ ਰੱਖੇ ਗਏ ਆ। ਪਹਿਲਾਂ ਜਿੱਦਾਂ ਪਿੰਡ ਵੱਲੋਂ ਹੁੰਦੇ ਸੀਗੇ, ਕਿਸੇ ਦੀ ਆਸ ਮੁਰਾਦ ਪੂਰੀ ਹੁੰਦੀ ਸੀ ਜਾਂ ਕਿੱਦਾਂ ਵੀ ਹੈਗਾ। ਤੇ ਸ਼ਾਮ ਨੂੰ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਮੱਥਾ ਟੇਕ ਕੇ ਆਵਾਂਗੇ। ਤੰਦਰੁਸਤੀ ਅਰਦਾਸ ਕਰਾਂਗੇ ਸਾਰਿਆਂ ਵਾਸਤੇ, ਹੈ ਨਾ। ਤੇ ਵਿਸਾਖੀ ਦੀ ਸਾਰਿਆਂ ਵਾਸਤੇ ਵਧੀਆ ਆਵੇ ਤੇ ਚੰਗੀ ਆਵੇ। ਬਾਕੀ ਮੇਰੀ ਇਹ ਗੱਲ ਹੈ ਵੀ ਤੁਸੀਂ ਦੁੱਖ ਵੇਲੇ ਜ਼ਰੂਰ ਅਗਲੇ ਦੀ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਇਆ ਕਰੋ। ਤੇ ਬੰਦਾ ਉਹੀ ਜਿਹੜਾ ਜਿੱਦਾਂ ਕਹਿ ਲਓ ਵੀ ਕਿਸੇ ਦੀ ਦੁੱਖ ਦੀ ਘੜੀ ਸ਼ਾਮਲ ਹੁੰਦਾ ਹੈ, ਤੇ ਖੁਸ਼ੀ ਵਿੱਚ ਸਾਰੇ ਸ਼ਾਮਲ ਹੋ ਜਾਂਦੇ ਆ, ਦੁੱਖ ਦੀ ਘੜੀ 'ਚ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਦੁੱਖ ਹਰੇਕ ਦੇ ਖੜ੍ਹੇ ਆ। ਤੇ ਸੋ ਇਹ ਗੱਲ ਆ, ਦੁੱਖ ਦਾ ਪਤਾ ਨਹੀਂ ਕਿਹੜੇ ਵੇਲੇ ਦੁੱਖ ਆ ਜਾਣਾ ਆ, ਤੇ ਇਸ ਮੌਤ ਦਾ ਵੀ ਨਹੀਂ ਪਤਾ ਕਿਹੜੇ ਵੇਲੇ ਮੌਤ ਆ ਜਾਣੀ ਆ ਨਾ। ਤੇ ਪਰਮਾਤਮਾ ਕੋਲੋਂ ਡਰਦੇ ਰਹਿਣਾ ਚਾਹੀਦਾ ਆ, ਤੇ ਉਸ ਵਾਹਿਗੁਰੂ ਦਾ ਭਲਾ ਕੋਲੋਂ ਸਾਰਿਆਂ ਦਾ ਭਲਾ ਮੰਗਣਾ ਚਾਹੀਦਾ ਵਾਹਿਗੁਰੂ ਕੋਲੋਂ, ਹੈ ਨਾ। ਤੇ ਸਰਬੱਤ ਦਾ ਭਲਾ ਮੰਗੋ। ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਅੱਗੇ ਸ਼ੇਅਰ ਵੀ ਕਰਦਿਆ ਕਰੋ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਈ ਜੀ, ਗੁੱਡ ਬਾਏ।